ਗਰਦੀ ਸਾਹਿਬ, ਹਰਮੇਸ਼ ਸਿੰਘ ਜੀ ਭਾਗ ਸਿੰਘਪੁਰੇ ਜਿਹੜੇ ਆਏ ਹੋਏ ਆ, ਭਾਵੇਂ ਉਹ ਅਮਰੀਕਾ ਤੋਂ ਛੁੱਟੀ ਕੱਟਣ ਆਏ ਆ, ਪਰ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਹੋਇਆ, ਉਹਨਾਂ ਦਾ ਵੀ ਧੰਨਵਾਦ। ਆਜ਼ਾਦ ਸਮਰਾੜੀ ਜੀ ਪੰਚ ਸਾਹਿਬਾਨ ਜਿਹੜੇ ਬਹੁਤ ਮਿਸ਼ਨਰੀ ਸਾਥੀ ਆ।
ਜਿਹੜੇ ਉਹਨਾਂ ਦਾ ਭੋਗ ਪਾਇਆ ਸੀ, ਉਹਨਾਂ ਦੀ ਸੰਸਕਾਰ ਕਰ ਵਿੱਚ ਬਿਤਾਇਆ। ਔਰ ਅੱਜ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਡਾਕਟਰ
14 ਤਰੀਕ ਦੀ ਪੰਜਾਬ ਸੰਭਾਲੋ ਰੈਲੀ, ਜਿਹਦਾ ਮੈਂ ਨਾਂ ਨਹੀਂ ਵੀ ਲਿਆ, ਬੁੱਧ ਪ੍ਰਕਾਸ਼ ਜੀ ਫਿਕਰ ਨਹੀਂ ਕਰਨਾ, ਮੈਨੂੰ ਸਾਰੇ ਦਿਖਦੇ। ਅਗਲੇ ਅੰਬੇਡਕਰ ਜੀ ਦੇ ਸਨਮਾਨ में ਬਹੁਜਨ ਸਮਾਜ ਪਾਰਟੀ ਮੈਦਾਨ में ਇਸ ਏਜੰਡੇ। ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਡਾਕਟਰ ਭੀਮਰਾਓ ਅੰਬੇਡਕਰ ਜੀ ਅਮਰ ਰਹੇ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਫਿਲੌਰ ਪਿੰਡ ਨੰਗਲ ਵਿਖੇ ਪਹੁੰਚੇ ਹਾਂ, ਜਿੱਥੇ ਅੱਜ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਹੜਾ ਉਸੇ ਦਿਨ ਤੋਂ ਧਰਨਾ ਜਿਹੜਾ ਪੱਕਾ ਲੱਗਾ ਹੋਇਆ ਸੀ, ਉਹਨਾਂ ਦੀ ਅੱਜ ਸਮਾਪਤੀ ਕਰਨ ਲਈ ਇੱਥੇ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਸਰ ਪ੍ਰਧਾਨ ਜੀ ਦੇ ਨਾਲ। ਸਰ, ਜੈ ਭੀਮ ਜੀ।
ਜੈ ਭੀਮ ਜੀ, ਜੈ ਭੀਮ।
ਸਰ, ਅੱਜ ਜਿਹੜਾ ਧਰਨਾ ਇੱਥੇ ਲੱਗਾ ਸੀ, ਉਦੋਂ 31 ਤਰੀਕ ਤੋਂ ਲੱਗਾ ਹੋਇਆ ਸੀਗਾ ਇਹ ਘਟਨਾ ਨੂੰ ਲੈ ਕੇ, ਅੱਜ ਦੋਸ਼ੀ ਵੀ ਫੜੇ ਗਏ ਆ ਔਰ ਇਸ ਧਰਨੇ ਨੂੰ ਅੱਜ ਸਮਾਪਤ ਕਰਨ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਅਫਸੋਸ ਸਾਨੂੰ ਕਿ ਧਰਨਾ ਜਿਸ ਮੁੱਦੇ ਤੇ ਲਾਣਾ ਪਿਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਵਰਗੀ ਸ਼ਖਸੀਅਤ ਜਿਹਨੂੰ ਵਿਸ਼ਵ ਉਹਨਾਂ ਦੀ ਕਾਬਲੀਅਤ ਨੂੰ, ਯੋਗਤਾ ਨੂੰ ਸਲਾਮ ਕਰਦਾ, ਲੇਕਿਨ ਭਾਰਤ ਦੇ ਅੰਦਰ ਜਿਹੜੀ ਮਾਨਸਿਕਤਾ ਆ ਕਰੂਅਲ ਔਰ ਫਿਊਡਲ, ਉਹ ਡਾਕਟਰ ਅੰਬੇਡਕਰ ਜੀ ਦੀ ਕਾਬਲੀਅਤ ਨੂੰ ਰੈਕੋਗਨਾਈਜ਼ ਕਰਨੇ ਨੂੰ ਤਿਆਰ ਨਹੀਂ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸਟੈਚੂ ਨੂੰ ਟਾਰਗੇਟ ਕਰਕੇ ਉਹਦਾ ਅਪਮਾਨ ਕੀਤਾ ਜਾ ਰਿਹਾ। ਤੋ ਅਸੀਂ ਉਸੇ ਦਿਨ ਇਸ ਘਟਨਾ ਦੀ ਨਿੰਦਾ ਕੀਤੀ ਸੀ। ਅੰਮ੍ਰਿਤਸਰ 'ਚ ਘਟਨਾ ਹੋਈ, ਫਿਲੌਰ 'ਚ ਹੋਈ, ਬਟਾਲੇ 'ਚ ਹੋਈ, ਤੋ ਆਮ ਪਾਰਟੀ ਜਿਹੜੀ ਹੈ ਇਹਦੇ ਲਈ ਜ਼ਿੰਮੇਵਾਰ ਵਾ। ਇਸ ਪਾਪ ਲਈ ਆਮ ਪਾਰਟੀ ਜ਼ਿੰਮੇਦਾਰ ਆ, ਲੇਕਿਨ ਦੂਸਰੇ ਰਾਜਨੀਤਿਕ ਦਲ ਕਾਂਗਰਸ, ਬੀਜੇਪੀ, ਅਕਾਲੀ, ਐਸਜੀਪੀਸੀ ਜਾਂ ਹੋਰ ਜਿਹੜੀਆਂ ਜਥੇਬੰਦੀਆਂ, ਉਹਨਾਂ ਦਾ ਚੁੱਪ ਰਹਿਣਾ ਉਹ ਵੀ ਪੰਜਾਬ ਦੇ ਹਿੱਤ ਵਿੱਚ ਨਹੀਂ। ਤੋ ਬਹੁਜਨ ਸਮਾਜ ਪਾਰਟੀ ਨੇ ਦਿਨ ਔਰ ਰਾਤ ਨਿਰੰਤਰ ਇਹ ਧਰਨਾ 31 ਤਰੀਕ ਨੂੰ ਸ਼ੁਰੂ ਕੀਤਾ ਔਰ ਅੱਜ ਦੋਸ਼ੀ ਫੜੇ ਗਏ। ਬੀਐਸਪੀ ਦੇ ਯੋਧਿਆਂ ਨੇ, ਬੀਐਸਪੀ ਦੇ ਸਮਰਥਕਾਂ ਨੇ, ਫਿਲੌਰ ਹਲਕੇ ਦੇ ਵਰਕਰਾਂ ਨੇ ਧਰਨੇ ਨੂੰ ਕਾਮਯਾਬ ਕਰਕੇ ਦੋਸ਼ੀ ਫੜਾਣੇ ਦਾ ਆਪਣਾ ਅੰਤਮ ਲਕਸ਼ ਇਸ ਧਰਨੇ ਦਾ ਹਾਸਲ ਕੀਤਾ। ਇਸ ਕਰਕੇ ਜਿੱਥੇ ਫਿਲੌਰ ਦੇ ਸਾਰੇ ਵਰਕਰ ਵਧਾਈ ਦੇ ਪਾਤਰ ਹੈ, ਮੈਂ ਪੰਜਾਬ ਬੀਐਸਪੀ ਵੱਲੋਂ ਆਪਣੀ ਫਿਲੌਰ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਜਿੰਨੇ ਵੀ ਸਾਥੀਆਂ ਨੇ ਆ ਕੇ ਧਰਨੇ ਨੂੰ ਕਾਮਯਾਬੀ ਦੇ ਲਈ ਸਹਿਯੋਗ ਪਾਇਆ, ਮੈਂ ਉਹਨਾਂ ਸਭ ਦਾ ਵੀ ਸ਼ੁਕਰਗੁਜ਼ਾਰ ਹਾਂ। ਔਰ ਸਰਕਾਰ ਨੂੰ ਮੈਂ ਫਿਰ ਝੰਜੋੜਨਾ ਚਾਹੁੰਦਾ ਕਿ ਉਹ ਆਪਣੀ ਜ਼ਿੰਮੇਵਾਰੀ ਦੇ ਪ੍ਰਤੀ ਸੰਜੀਦਾ ਹੋਵੇ, ਗੰਭੀਰ ਹੋਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਐਸੀ ਘਟਨਾ ਨਾ ਹੋਵੇ। ਹਰ ਸਟੈਚੂ ਫੂਲੇ ਸ਼ਾਹੂ ਪੈਰੀਏ ਨਰਾਇਣਨ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਕਾਂਸ਼ੀ ਰਾਮ, ਭੈਣ ਮਾਇਆਵਤੀ ਜੀ ਦਾ, ਸਾਵਿਤਰੀ ਬਾਈ ਫੂਲੇ ਦਾ, ਰਾਮਾਬਾਈ ਅੰਬੇਡਕਰ ਦਾ, ਜਿੰਨੇ ਵੀ ਸਟੈਚੂ ਪੰਜਾਬ 'ਚ ਲੱਗੇ ਆ, ਸੰਵਿਧਾਨਿਕ ਡਿਊਟੀ ਹੈ ਇਹਨਾਂ ਦੀ ਕਿ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਰਾਖੀ ਕੀਤੀ ਜਾਏ, ਉੱਥੇ ਸਿਕਿਉਰਿਟੀ ਲਗਾਈ ਜਾਏ।
ਸਰ, ਤੁਹਾਨੂੰ ਨਹੀਂ ਕਿਤੇ ਲੱਗਦਾ ਕਿ ਇਹ ਜਿਹੜੀਆਂ ਏਜੰਸੀਆਂ ਦੇ ਕੰਮ ਹੈ ਜਾਂ ਬਾਹਰ ਬੈਠੇ ਜਿਹੜੇ ਸਰਗਣੇ ਆ ਇਦਾਂ ਦੇ ਕੰਮ ਉਲੀਕਦੇ, ਪਰ ਇੱਥੇ ਕਿਤੇ ਨਾ ਕਿਤੇ ਭਾਰਤ ਦੇ ਅੰਦਰ ਵੀ ਕੋਈ ਏਜੰਸੀਆਂ ਇਦਾਂ ਦਾ ਜਿਹੜੀਆਂ ਇਹਨਾਂ ਦਾ ਸਾਥ ਦੇ ਰਹੀਆਂ ਔਰ ਕਾਫੀ ਚਿਰ ਤੋਂ ਨਹੀਂ, ਹੁਣ ਤੋਂ ਨਹੀਂ, ਇਹ ਪਹਿਲੀ ਘਟਨਾ ਨਹੀਂ ਗੀ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨਾਲ, ਕਿਉਂਕਿ ਯੂਪੀ ਬਿਹਾਰ ਵਾਲਾ ਤਾਂ ਹੁੰਦੀਆਂ ਰਹਿੰਦੀਆਂ, ਇਹ ਪੰਜਾਬ ਵਿੱਚ ਹੁਣ ਜਿਹੜੀ ਵਾਰਦਾਤਾਂ ਸ਼ੁਰੂ ਕੀਤੀਆਂ, ਇਹਨਾਂ ਨੂੰ ਠੱਲ ਕਿਸ ਤਰ੍ਹਾਂ ਪਊਗੀ?
ਦੇਖੋ, ਸਰਕਾਰਾਂ ਕਾਹਦੇ ਲਈ ਬਣਾਈਆਂ ਜਾਂਦੀਆਂ? ਕਿ ਉਹ ਹਰ ਵਾਪਰਨ ਵਾਲੀ ਘਟਨਾ ਤੇ ਨਜ਼ਰ ਰੱਖਣ। ਵਾਪਰਨ ਤੋਂ ਬਾਅਦ ਐਕਸ਼ਨ ਵਿੱਚ ਆਉਣਾ ਇਹ ਸਰਕਾਰ ਦਾ ਫੇਲਰ ਹੁੰਦਾ। ਇਸ ਕਰਕੇ ਇਹਨਾਂ ਦੇ ਸਟੇਟ ਦੀ ਇੰਟੈਲੀਜੈਂਸ, ਸੈਂਟਰ ਦੀ ਇੰਟੈਲੀਜੈਂਸ, ਪੰਜਾਬ ਦੀ ਕਾਊਂਟਰ ਇੰਟੈਲੀਜੈਂਸ, ਇਹ ਉਹਨਾਂ ਦਾ ਫੇਲਰ ਹੈ ਜਿਹੜੀਆਂ ਬਾਰ-ਬਾਰ ਘਟਨਾਵਾਂ ਹੋ ਰਹੀਆਂ ਔਰ ਪੰਜਾਬ ਦੀ ਸਰਕਾਰ ਦੀ ਨੈਗਲੀਜੈਂਸੀ ਹੈ, ਅਣਗਹਿਲੀ। ਮੈਂ ਕਹਿੰਦਾ ਬਾਹਰ ਬੈਠਾ ਤਾਂ ਕੋਈ ਵੀ ਬੰਦਾ ਕੁਝ ਵੀ ਕਰਨਾ ਚਾਹੂਗਾ, ਉਹਨੂੰ ਰੋਕਣਾ ਕਿਹਨੇ ਹੈ? ਜਿਨ੍ਹਾਂ ਕੋਲ ਸੱਤਾ ਹੈ। ਇਸੇ ਕਰਕੇ ਤਾਂ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ ਕਿ ਇਹਨਾਂ ਤੋਂ ਪੰਜਾਬ ਸੰਭਲ ਨਹੀਂ ਰਿਹਾ, ਇਹ ਪੰਜਾਬ ਨੂੰ ਸੰਭਾਲਣ 'ਚ ਫੇਲ ਹੈ। ਇਹ ਡਰੱਗ ਮਾਫੀਏ ਮੂਹਰੇ ਫੇਲ, ਇਹ ਸੈਂਡ ਮਾਫੀਏ ਮੂਹਰੇ ਫੇਲ, ਇਹ ਐਜੂਕੇਸ਼ਨ ਮਾਫੀਏ ਮੂਹਰੇ ਫੇਲ, ਇਹ ਪੰਜਾਬ 'ਚ ਲਾ ਐਂਡ ਆਰਡਰ ਦੇ ਮੁੱਦੇ ਤੇ ਫੇਲ, ਇਹ ਪੰਜਾਬ ਦੇ ਕਰਜ਼ਿਆਂ ਦੇ ਮੁੱਦੇ ਤੇ ਫੇਲ, ਇਹ ਹਸਪਤਾਲਾਂ 'ਚ ਡਾਕਟਰ ਦੇਣ ਦੇ ਮੁੱਦੇ ਤੇ ਫੇਲ, ਸਕੂਲਾਂ ਵਿੱਚ ਅਧਿਆਪਕ ਦੇਣ ਦੇ ਮੁੱਦੇ ਦੇ ਉੱਪਰ ਫੇਲ। ਸੋ ਇਹ ਹਰ ਮੁੱਦੇ ਤੇ ਫੇਲ ਹੈ। ਤੋ ਬਹੁਜਨ ਸਮਾਜ ਪਾਰਟੀ ਨੇ ਇਸੇ ਕਰਕੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਆ ਕਿ ਪੰਜਾਬ ਦੇ ਸਾਰੇ ਦਰਦਮੰਦ ਲੋਕ ਆਪਸੀ ਏਕਤਾ ਪੈਦਾ ਕਰਕੇ 78 ਸਾਲ ਜਿਹਨੀ ਪੰਜਾਬ ਬਰਬਾਦ ਕੀਤਾ, ਹੁਣ ਇਹਨਾਂ ਨੂੰ ਨਕਾਰੋ, ਇਹਨਾਂ ਨੂੰ ਰੱਦ ਕਰੋ ਔਰ ਬਹੁਜਨ ਸਮਾਜ ਪਾਰਟੀ ਨੂੰ ਇੱਕ ਆਲਟਰਨੇਟਿਵ, ਇੱਕ ਬਦਲ ਪੰਜਾਬ ਦੇ ਵਿੱਚ।
ਜਿੱਥੇ ਰਾਜਨੀਤਿਕ ਪਾਰਟੀਆਂ ਨੇ ਇਸ ਜਿਹੜੀ ਘਟਨਾ ਤੇ ਕਿਸੇ ਨੇ ਮੂੰਹ ਨਹੀਂ ਖੋਲਿਆ, ਪਰ ਕਿਤੇ ਨਾ ਕਿਤੇ ਸਾਡੇ ਸੰਤ ਸਮਾਜ ਵੱਲੋਂ ਵੀ ਇਦਾਂ ਦੀ ਕੋਈ ਉਹਨਾਂ ਦਾ ਨਿਖੇਧੀ ਦਾ ਕੋਈ ਬਿਆਨ ਨਹੀਂ ਆਇਆ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸੰਤਾਂ ਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸੰਤਾਂ ਦਾ ਆਪਣਾ ਵਿਵੇਕ ਹੈ, ਉਹ ਜੋ ਵੀ ਠੀਕ ਸਮਝਦੇ ਆ, ਅਸੀਂ ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੂੰਗਾ। ਮੈਂ ਤਾਂ ਇਹ ਜਿਹੜੇ ਪੋਲੀਟੀਕਲ ਲੋਕ ਜਿਹੜੇ ਸੱਤਾ ਅੱਜ ਸੰਭਾਲ ਕੇ ਬੈਠੇ ਆ ਜਾਂ ਜਿਨ੍ਹਾਂ ਕੋਲ ਪਹਿਲਾਂ ਸੱਤਾ ਰਹੀ ਹੈ, ਜਿਹੜੇ ਡਾਕਟਰ ਅੰਬੇਡਕਰ ਦਾ ਇਲੈਕਸ਼ਨ ਵੇਲੇ ਸੰਵਿਧਾਨ ਚੁੱਕ ਕੇ ਘੁੰਮਦੇ ਆ, ਮੇਰੀ ਡਿਊਟੀ ਉਹਨਾਂ ਦੇ ਦੰਦਾਂ ਥੱਲਿਓਂ ਜੀਭ ਬਾਹਰ ਕਢਾਉਣ ਦੀ ਹੈ। ਮੈਂ ਉਹ ਲੱਗਿਆ, ਮੈਨੂੰ ਲੱਗਦਾ ਕਢਾ ਦੂੰਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਇਸ ਅੱਜ ਧਰਨੇ ਨੂੰ ਜਿਹੜੀ ਸਮਾਪਤ ਕਰਾਇਆ ਔਰ ਲੰਬੇ ਹੱਥੀਂ ਲਿਆ ਕਿ ਰਾਜਨੀਤਿਕ ਪਾਰਟੀਆਂ ਨੇ ਜਿਨ੍ਹਾਂ ਨੇ ਇੱਥੇ ਰਾਜ ਕਰਦੀਆਂ ਨੇ, ਪਰ ਇਸ ਘਟਨਾ ਤੇ ਕਿਸੇ ਨੇ ਮੂੰਹ ਨਹੀਂ ਖੋਲਿਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੰਬਰ। ਇਹ।